ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ ਤੇ ਆਪਣੀ ਬੁਟੀਕ ਤੇ ਰੈਡੀ ਹੋਏ ਆ। ਸਟੱਫ ਵੀ ਨਿਊ ਹੈ ਜੀ, ਡਿਜ਼ਾਈਨਿੰਗ ਵੀ ਨਿਊ ਹੈ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਤੇ ਤੁਸੀਂ ਆਪਣੀ ਚੋਇਸ ਦਾ ਵੀ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਚਾਹੇ ਮਸ਼ੀਨੀ ਵਰਕ ਹੋਏ ਤੇ ਚਾਹੇ ਹੈਂਡ ਵਰਕ ਹੋਏ। ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ। ਜਿਹੜਾ ਇਹ ਸਟੱਫ ਹੈ ਜੀ, ਬਰਬਰੀ ਸਟੱਫ ਹੈ, ਨਿਊ ਸਟੱਫ ਆਇਆ ਜੀ। ਇਹ ਕਲਰ ਵੀ ਬਹੁਤ ਪਿਆਰਾ ਹੈ ਜੀ। ਇਦਾਂ ਘੇਰੇ ਤੇ ਵਰਕ ਆਏਗਾ ਜੀ ਇਹਦੇ, ਤੇ ਜਿਹੜਾ ਇਹ ਵਰਕ ਹੈ ਪਿੱਟਾ ਵਰਕ ਹੈ ਜੀ। ਇਹ ਮਤਲਬ ਖਰਾਬ ਨਹੀਂ ਹੋਣ ਵਾਲਾ ਵਰਕ ਹੈ ਜੀ, ਇਦਾਂ ਹੀ ਸ਼ਾਈਨ ਦੇ ਵਿੱਚ ਰਹੇਗਾ ਜੀ ਤੇ ਕੋਈ ਉਧੜਨ ਵਾਲਾ ਵੀ ਵਰਕ ਨਹੀਂ ਹੈ ਜੀ। ਇਹ ਇਦਾਂ ਹੀ ਗ੍ਰੇਸ ਰਹੇਗੀ ਜੀ ਇਹਦੀ। ਇਹ ਬਾਜੂ ਦੀ ਡਿਜ਼ਾਈਨਿੰਗ ਹੋ ਗਈ ਜੀ ਤੇ ਇਹਦੀ ਬਾਟਮ ਤੇ ਵੀ ਵਰਕ ਹੈ। ਜਿਹੜੀ ਬਾਟਮ ਹੈ ਜੀ ਇਹਦੀ ਕਰੇਬ ਦੇ ਵਿੱਚ ਹੈ ਜੀ। ਇਦਾਂ ਬਾਟਮ ਤੇ ਵੀ ਵਰਕ ਆਏਗਾ ਜੀ ਤੇ ਉੱਪਰ ਫਰੰਟ ਤੇ ਬੁੱਟੀਆਂ ਪਾਈ ਹੋਈਆਂ ਜੀ, ਇਦਾਂ ਬੁੱਟੀਆਂ ਆਉਣਗੀਆਂ। ਠੀਕ ਹੈ ਜੀ, ਦੁਪੱਟਾ ਬਹੁਤ ਵਧੀਆ ਜੀ ਇਹਦਾ। ਫੋਰ ਸਾਈਡ ਇਦਾਂ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਦੇ ਪਿੱਟਾ ਵਰਕ ਦੀ। ਟੋਟਲੀ ਸਾਰੇ ਹੈਂਡ ਵਰਕ ਸੂਟ ਹੈ ਜੀ ਤੇ ਬਰਬਰੀ ਦਾ ਹੀ ਦੁਪੱਟਾ ਹੈ ਜੀ। ਇਹ ਬਹੁਤ ਡਿਮਾਂਡ ਦੇ ਵਿੱਚ ਹੈ ਜੀ ਇਹ ਜਿਹੜਾ ਸਟੱਫ ਹੈ। ਹੁਣ ਇਹਦੇ ਵਿੱਚ ਕਲਰ ਦਿਖਾਉਂਦੇ ਆ ਜੀ ਤੁਹਾਨੂੰ। ਹਾਂਜੀ, ਇੱਕ ਇਹ ਕਲਰ ਹੈ ਜੀ ਇਹਦੇ ਵਿੱਚ, ਰੈਸਟ ਕਲਰ ਹੈ ਜੀ ਇਹ। ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਤੇ ਇਦਾਂ ਹੀ ਦੁਪੱਟਾ ਆਏਗਾ ਜੀ। ਠੀਕ ਹੈ ਜੀ। ਹਾਂਜੀ, ਸਟੱਫ ਬਰਬਰੀ ਹੀ ਰਹੇਗਾ ਜੀ। ਘੇਰੇ ਦੀ ਡਿਜ਼ਾਈਨਿੰਗ ਦੇਖੋ, ਥੋੜਾ ਡਿਜ਼ਾਈਨਿੰਗ ਚੇਂਜ ਹੈ ਜੀ ਇਹਦੀ। ਉੱਪਰ ਬੁੱਟੀਆਂ ਜੀ ਸਾਰੇ ਸ਼ਰਟ ਦੇ ਉੱਤੇ ਇਦਾਂ ਬੁੱਟੀਆਂ ਆਉਣਗੀਆਂ ਜੀ, ਇਦਾਂ ਬੁੱਟੀਆਂ ਆਉਣਗੀਆਂ ਪੂਰੇ ਫਰੰਟ ਦੇ ਉੱਤੇ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ ਤੇ ਬਰਬਰੀ ਸਟੱਫ ਦੇ ਵਿੱਚ ਹੀ ਦੁਪੱਟਾ ਹੈ ਜੀ। ਇਦਾਂ ਫੋਰ ਸਾਈਡ ਡਿਜ਼ਾਈਨਿੰਗ ਹੈ ਜੀ ਤੇ ਬੁੱਟੀਆਂ ਪਾਈ ਹੋਈਆਂ ਜੀ ਸੈਂਟਰ ਦੇ ਵਿੱਚ। ਇਹ ਵੀ ਕਲਰ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਵਧੀਆ ਜੀ, ਨਿਊ ਸਟੱਫ ਹੈ ਜੀ ਇਹ।
ਹਾਂਜੀ, ਗਾਜਰੀ ਕਲਰ, ਡਿਜ਼ਾਈਨਿੰਗ ਕਲੀਆਂ ਵਾਲਾ ਡਿਜ਼ਾਈਨ ਹੈ ਜੀ ਤੇ ਛੋਟੀ ਬੁੱਟੀਆਂ ਵੀ ਹੈ ਜੀ। ਨੀਚੇ ਘੇਰੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਸਟੱਫ ਬਰਬਰੀ ਹੀ ਰਹੇਗਾ ਜੀ, ਡਿਜ਼ਾਈਨਿੰਗ ਚੇਂਜ ਹੈ ਥੋੜੀ ਜਿਹੀ। ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ ਤੇ ਇਹਦੇ ਬਾਟਮ ਤੇ ਵੀ ਬੇਲ ਪਾਈ ਹੋਈ ਹੈ ਜੀ, ਇਦਾਂ ਬੇਲ ਆਏਗੀ ਜੀ। ਕਲਰ ਵੀ ਬਹੁਤ ਸੋਹਣਾ ਜੀ, ਗਾਜਰੀ ਦਾ ਕਲਰ ਹੈ, ਬਹੁਤ ਸੋਹਣਾ ਕਲਰ ਹੈ, ਪਿਆਰਾ ਕਲਰ ਹੈ, ਸਰਦਾਰੀ ਜਿਹਾ ਕਲਰ ਹੈ। ਤੇ ਇਹਦੇ ਨਾਲ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ। ਇਦਾਂ ਫੋਰ ਸਾਈਡ ਕਾਰਨਰ ਤੇ ਫਲਾਵਰ ਹੈ ਜੀ ਤੇ ਸੈਂਟਰ ਦੇ ਵਿੱਚ ਵੀ ਬੂਟੀਆਂ ਤੇ ਫੋਰ ਸਾਈਡ ਇਦਾਂ ਦੁਪੱਟੇ ਤੇ ਵੀ ਬੇਲ ਹੈ ਜੀ। ਚਿੱਟਾ ਵਰਕ ਦੇ ਸੂਟ ਹੈ ਜੀ ਇਹ ਤੇ ਬਰਬਰੀ ਸਟੱਫ ਹੈ ਜੀ। ਹਾਂਜੀ, lemon colour, totally hand work suit ਹੈ ਜੀ ਅੱਜ ਦੀ ਵੀਡੀਓ ਵਿੱਚ। ਦੇਖੋ, ਫਰੰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਦਬਕਾ ਵਰਕ ਕੀਤਾ ਹੋਇਆ ਜੀ ਇਹ। ਬਹੁਤ ਸੋਹਣਾ ਫਰੰਟ ਹੈ ਜੀ। ਨੀਚੇ ਘੇਰੇ ਤੇ ਵੀ ਟੋਟਲੀ ਦਬਕਾ ਵਰਕ ਵਾਲਾ ਸੂਟ ਹੈ ਜੀ ਇਹ। ਇਧਰ ਬਾਜੂ ਦੀ ਡਿਜ਼ਾਈਨਿੰਗ ਹੈ ਜੀ ਤੇ ਇਹਦੀ ਬਾਟਮ ਤੇ ਹੀ ਵਰਕ ਹੈ। ਜਿਹੜੀ ਬਾਟਮ ਹੈ ਜੀ, ਇਹ ਸਿਲਕ ਦੇ ਵਿੱਚ, ਇਦਾਂ ਬਾਟਮ ਤੇ ਵਰਕ ਆਏਗਾ ਤੇ ਦੁਪੱਟੇ ਤੇ ਇਦਾਂ ਲੈਸ਼ ਨਾਲ ਡਿਜ਼ਾਈਨ ਕੀਤਾ ਹੋਇਆ ਜੀ। Black colour, pure organza stuff ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਇਹ ਮਸ਼ੀਨੀ ਵਰਕ ਤੇ ਹੈਂਡ ਵਰਕ ਦੋਨੋਂ ਵਰਕ ਕੀਤੇ ਹੋਏ ਆ ਜੀ ਇਹਦੇ ਉੱਤੇ। ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਲਾਈਟ ਤੇ ਇਹਦੇ ਉੱਤੇ ਵਰਕ ਵੀ ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਵੀ ਬਹੁਤ ਵਧੀਆ ਹੈ ਜੀ। ਫਰੋਜੀ ਕਲਰ ਤੇ ਲਾਈਟ ਗੋਲਡਨ ਕਲਰ ਹੈ ਜੀ। ਘੇਰੇ ਦੀ ਡਿਜ਼ਾਈਨਿੰਗ ਹੈ ਜੀ ਤੇ ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਇਹ ਬਣ ਕੇ ਬਹੁਤ ਸੋਹਣਾ ਲੱਗੇਗਾ ਜੀ। ਵੈਸੇ ਵੀ ਜਿਹੜਾ ਬਲੈਕ ਕਲਰ ਹੁੰਦਾ, ਉਹਦੀ ਆਪਣੀ ਗ੍ਰੇਸ ਹੁੰਦੀ ਹੈ ਜੀ। ਤੇ ਇਹਦੀ ਬੈਕ ਤੇ ਵੀ ਵਰਕ ਹੈ ਜੀ, ਬੈਕ ਤੇ ਮਸ਼ੀਨੀ ਵਰਕ ਕੀਤਾ ਹੋਇਆ ਜੀ। ਇਦਾਂ ਬੈਕ ਤੇ ਵਰਕ ਆਏਗਾ ਜੀ ਇਹਦੇ ਤੇ ਫਰੰਟ ਤੇ ਵੀ ਵਰਕ ਹੈ ਜੀ। ਇਹਦੇ ਨਾਲ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ ਜੀ ਤੇ ਕੰਟਰਾਸਟ ਦੇ ਵਿੱਚ ਦੁਪੱਟਾ ਹੈ ਜੀ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਤੇ ਡਿਜ਼ਾਈਨਿੰਗ ਵੀ ਬਹੁਤ ਵਧੀਆ ਹੈ ਜੀ। ਡਿਜ਼ਾਈਨ ਵਾਲਾ ਦੁਪੱਟਾ ਹੈ ਜੀ ਇਹਦੇ ਨਾਲ।
ਹਾਂਜੀ, ਮਹਿੰਦੀ ਗ੍ਰੀਨ ਕਲਰ, ਟੋਟਲੀ ਦਬਕਾ ਵਰਕ ਸੂਟ ਹੈ ਜੀ। ਦੇਖੋ, ਬਹੁਤ ਹੀ ਵਧੀਆ ਡਿਜ਼ਾਈਨਿੰਗ ਹੈ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਹੈ। ਸ਼ਿਮਰ ਸਟੱਫ ਹੈ ਜੀ ਇਹ। ਪੂਰੇ ਫਰੰਟ ਤੇ ਵਰਕ ਕੀਤਾ ਹੋਇਆ, ਨੀਚੇ ਬੇਲ ਵੀ ਪਾਈ ਹੋਈ ਹੈ ਤੇ ਬਾਜੂ ਤੇ ਵੀ ਵਰਕ ਹੈ ਜੀ। ਤੇ ਇਹਦੇ ਨਾਲ ਸ਼ਿਮਰ ਦਾ ਹੀ ਦੁਪੱਟਾ ਹੈ ਜੀ। ਸ਼ਿਮਰ ਦੇ ਦੁਪੱਟੇ ਦੇ ਵਿੱਚ ਬੁੱਟੀਆਂ ਪਾਈ ਹੋਈਆਂ ਜੀ ਤੇ ਇਦਾਂ ਲੈਸ਼ ਲੱਗੀ ਹੋਈ ਹੈ ਜੀ। ਇਦਾਂ ਬੁੱਟੀਆਂ ਦਬਕਾ ਦੇ ਨਾਲ ਬੁੱਟੀਆਂ ਪਾਈ ਹੋਈਆਂ ਜੀ। ਹਾਂਜੀ, Burberry stuff, lavender colour, designing ਦੇਖੋ ਬਹੁਤ ਸੋਹਣੀ ਹੈ ਜੀ। ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਹੈ, ਛੋਟੇ ਛੋਟੇ ਫਲਾਵਰ ਪਾਏ ਹੋਏ ਆ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਹੈ ਜੀ। ਇਹਦੀ ਬਾਟਮ ਤੇ ਵੀ ਵਰਕ ਹੈ ਜੀ, ਬਾਟਮ ਤੇ ਵਰਕ ਤੇ ਇਹਦਾ ਡਿਜ਼ਾਈਨਰ ਦੁਪੱਟਾ ਹੈ ਜੀ। ਇਦਾਂ ਡਿਜ਼ਾਈਨਰ ਦੁਪੱਟਾ ਹੈ ਜੀ। ਹਾਂਜੀ, ਸ਼ਿਮਰ ਸਟੱਫ, ਫਰੋਜ਼ੀ ਕਲਰ, ਫਰੰਟ ਤੇ ਵੀ ਲਾਈਨਿੰਗ ਦੇ ਵਿੱਚ ਵਰਕ ਹੈ ਤੇ ਨੀਚੇ ਕਾਵੀਆ ਵਰਕ ਕੀਤਾ ਹੋਇਆ ਜੀ। ਦੇਖੋ, ਬੇਲ ਪਾਈ ਹੋਈ ਹੈ, ਉੱਪਰ ਡਿਜ਼ਾਈਨਿੰਗ ਹੈ ਤੇ ਮਲਟੀ ਕਲਰ ਦੇ ਵਿੱਚ ਵਰਕ ਕੀਤਾ ਹੋਇਆ, ਹੈਂਡ ਵਰਕ ਵੀ ਹੈ ਤੇ ਮਸ਼ੀਨੀ ਵਰਕ ਵੀ ਹੈ ਜੀ ਇਹ। ਠੀਕ ਹੈ ਜੀ, ਬਾਜੂ ਤੇ ਵੀ ਵਰਕ ਹੈ। ਕਰੇਪ ਦੀ ਬਾਟਮ ਹੈ ਜੀ ਇਹਦੇ ਨਾਲ। Sorry, totally hand work suit ਹੈ ਜੀ ਇਹ ਤੇ ਇਹਦੇ ਨਾਲ ਦੁਪੱਟਾ ਵੀ ਡਿਜ਼ਾਈਨਰ ਹੈ ਜੀ। ਦੁਪੱਟੇ ਦੇ ਦੋਨੋਂ ਪੱਲਿਆਂ ਤੇ ਇਦਾਂ ਬੇਲ ਆਏਗੀ, ਮਲਟੀ ਕਲਰ ਦੇ ਵਿੱਚ ਡਿਜ਼ਾਈਨ ਤੇ ਫੋਰ ਸਾਈਡ ਬੇਲ ਆਏਗੀ ਜੀ। ਸੈਂਟਰ ਦੇ ਵਿੱਚ ਲਾਈਨਿੰਗ ਦੇ ਵਿੱਚ ਡਿਜ਼ਾਈਨ ਆਏਗਾ ਜੀ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ। ਪਹਿਲਾਂ ਵੀ ਇਹਦੇ ਨਾਲ ਦਾ ਸੇਲ ਕੀਤਾ, ਇਹ ਦੁਬਾਰੇ ਤੋਂ ਆਏ ਹੈ ਜੀ। ਹਾਂਜੀ, ਮਹਿੰਦੀ colour, totally hand work suit ਹੈ, ਲਾਈਨਿੰਗ ਦੇ ਵਿੱਚ ਵਰਕ ਹੈ ਤੇ ਛੋਟੇ ਛੋਟੇ ਫਲਾਵਰ ਪਾਏ ਹੋਏ ਹੈ ਤੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ ਇਹਦੀ। ਹੈਵੀ ਘੇਰਾ ਵਰਕ ਕੀਤਾ ਹੋਇਆ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਦੁਪੱਟੇ ਤੇ ਵੀ ਵਰਕ ਹੈ ਜੀ। ਇਦਾਂ ਪੱਲਿਆਂ ਤੇ ਵਰਕ ਆਏਗਾ ਜੀ ਦੁਪੱਟੇ ਤੇ, ਤੇ ਫੋਰ ਸਾਈਡ ਕੱਟ ਵਰਕ, ਸੈਂਟਰ ਦੇ ਵਿੱਚ ਵੀ ਡਾਟਸ ਦੇ ਵਿੱਚ ਵਰਕ ਕੀਤਾ ਹੋਇਆ ਜੀ।
Shimmer stuff totally hand work suit ਹੈ ਜੀ। ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ ਤੇ ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ। ਥ੍ਰੈਡ ਵਰਕ ਵੀ ਹੈ ਜੀ ਤੇ ਲਾਈਟ ਗੋਲਡਨ ਵਰਕ ਵੀ ਹੈ ਜੀ। ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਕਰੇਪ ਦੇ ਵਿੱਚ ਬਾਟਮ ਹੈ ਜੀ। ਟੋਟਲੀ ਹੈਂਡ ਵਰਕ ਹੈ ਜੀ। ਦੁਪੱਟਾ ਇਦਾਂ ਫੋਰ ਸਾਈਡ ਡਿਜ਼ਾਈਨਿੰਗ ਆਏਗੀ ਜੀ ਦੁਪੱਟੇ ਤੇ, ਤੇ ਸੈਂਟਰ ਦੇ ਵਿੱਚ ਛੋਟੇ ਫਲਾਵਰ ਆਉਣਗੇ ਜੀ। ਠੀਕ ਹੈ ਜੀ, ਬੇਲ ਵੀ ਪਾਈ ਹੋਈ ਹੈ ਤੇ ਕੱਟ ਵਰਕ ਵੀ ਕੀਤਾ ਹੋਇਆ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।